ਸਤਿ ਸ਼੍ਰੀ ਅਕਾਲ, Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਲੈਣਾਗਾ ਤਾਂ ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਤੁਸੀਂ ਸਟਿਚਿੰਗ ਲੈਣੀ ਆ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਆਪਣੀਆਂ ਵੀਡੀਓ ਆ ਰਹੀਆਂ ਨੇ, ਇਹ ਹੁਣ ਆਪਾਂ ਡਿਸਕਾਊਂਟ ਪ੍ਰਾਈਸ ਤੇ ਲਗਾ ਰਹੇ ਹਾਂਗੇ, ਕਿਉਂਕਿ ਵਿੰਟਰ ਸੀਜ਼ਨ ਆ ਜਿਹੜਾ ਆਫ ਹੁੰਦਾ ਜਾ ਰਿਹਾ ਹੈਗਾ। ਇਸ ਲਈ ਜਿੰਨੀ ਕੁ ਆਪਣੇ ਕੋਲੇ ਵਿੰਟਰ ਕਲੈਕਸ਼ਨ ਪਈ ਹੈਗੀ, ਇੱਕ ਇੱਕ ਸਿੰਗਲ ਸਿੰਗਲ ਜਾਂ ਡਬਲ ਡਬਲ ਪੀਸ ਜਿੰਨੇ ਕੁ ਬਚਦੇ ਪਏ ਨੇ, ਉਹ ਆਪਾਂ ਤੁਹਾਨੂੰ ਸ਼ੋਅ ਕਰਦੇ ਹੁੰਦੇ ਆਂਗੇ ਡਿਸਕਾਊਂਟ ਪ੍ਰਾਈਸ ਤੋਂ, ਬਿਲਕੁਲ ਵਿਦਆਊਟ ਮਾਰਜਨ ਆਪਾਂ ਤੁਹਾਨੂੰ ਸ਼ੋਅ ਕਰਦੇ ਹੁੰਦੇ ਆ, ਕਿਉਂਕਿ ਆਪਾਂ ਨੇ ਸੂਟ ਸੇਲ ਹੀ ਕਰਨੇ ਨੇ। ਨੈਕਸਟ ਕੁਝ ਦਿਨਾਂ ਦੇ ਵਿੱਚ ਵਿੱਚ ਆਪਾਂ ਹੁਣ ਸਮਰ ਕਲੈਕਸ਼ਨ ਲਾਵਾਂਗੇ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਕਿਸੇ ਵੀ ਮੇਰੀ ਭੈਣ ਨੇ ਬੈਨੀਫਿਟ ਲੈਣਾਗਾ, ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਆਪਾਂ ਤੁਹਾਨੂੰ ਹੋਰ ਕਨਫਰਮ ਕਰ ਦਿੰਦੇ ਆ, ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਆਪਣੀਆਂ ਵੀਡੀਓ ਆ ਰਹੀਆਂ ਨੇ, ਪਹਿਲਾਂ ਆਪਾਂ ਦਿਲ ਤੋਂ ਭੈਣਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਰਿਸਪੌਂਸ ਆ ਰਿਹਾ ਹੈਗਾ। ਸਟਾਕ ਆ ਜਿਹੜੀ ਆਪਣਾ ਵੀਡੀਓ ਲਾਉਣ ਸਾਰ ਨਾਲ ਦੀ ਨਾਲ ਕਲੀਅਰ ਹੋ ਰਿਹਾ ਹੈਗਾ। ਹੁਣ ਆਪਣੇ ਕੋਲ ਜਿਹੜਾ ਸਟਾਕ ਬਚਿਆ ਉਹ ਬਿਲਕੁਲ ਥੋੜ੍ਹਾ ਹੀ ਬਚਿਆ ਹੈਗਾ। ਇੱਕ ਦੋ ਦਿਨ ਆਪਣੀਆਂ ਹੋਰ ਡਿਸਕਾਊਂਟ ਪ੍ਰਾਈਸ 'ਤੇ ਵੀਡੀਓ ਆਉਣਗੀਆਂ, ਜਿਹੜੀਆਂ ਮੇਰੀਆਂ ਭੈਣਾਂ ਨੇ ਫਾਇਦਾ ਲੈਣਾ। ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਪਲੀਜ਼ ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਆ ਕਰੋ ਤੇ ਆਪਣੀ ਪਸੰਦ ਦਾ ਘਰ ਬੈਠੇ ਸੂਟ ਮੰਗਵਾ ਲਿਆ ਕਰੋ। ਚਲੋ ਜੀ, ਕਰਦੇ ਹਾਂ ਤਾਂ ਵੀਡੀਓ ਸਟਾਰਟਿੰਗ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ। ਜਿਹੜਾ ਪਹਿਲਾ ਕਲਰ ਹੈਗਾ, ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਜੀ ਇਹਦੀ, ਚੈੱਕ ਕਰ ਸਕਦੇ ਹੋ। ਮਸਟਰਡ ਯੈਲੋ ਮਸਟਰਡ ਕਲਰ ਦਾ ਸੂਟ ਆ ਇਹ, ਲਾਈਟ ਤੇ ਡਾਰਕ ਦਾ ਕਲਰ ਕੰਬੀਨੇਸ਼ਨ ਆ ਇਹਦਾ, ਯੈਲੋ ਵੀ ਆ ਤੇ ਮਸਟਰਡ ਵੀ ਹੈਗਾ। ਇਹ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਸ਼ਾਲ। ਸਾਰੇ ਸੂਟਾਂ ਦਾ ਅਲੱਗ-ਅਲੱਗ ਪ੍ਰਾਈਸ ਹੋਊਗਾ, ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸਾਂਗੇ। ਪਹਿਲਾਂ ਨਾਲੋਂ ਆਪਣਾ ਘਟਾ ਕੇ ਪ੍ਰਾਈਸ ਲਾਇਆ ਹੋਇਆ। ਪਹਿਲਾਂ ਆਪਣਾ ਪ੍ਰੋਫਿਟ ਰੱਖਿਆ ਹੁੰਦਾ ਸੀਗਾ ਜਿਹੜਾ, ਉਹ ਹੁਣ ਆਪਾਂ ਨੇ ਕਟਿੰਗ ਕਰਕੇ ਵਿਦਆਊਟ ਮਾਰਜਨ ਹੀ ਆਪਾਂ ਜਿਹੜੇ ਸੂਟਾਂ ਦਾ ਰੇਟ ਤੁਹਾਨੂੰ ਦੱਸਾਂਗੇ। ਇਹਨਾਂ ਤੇ ਜਿਹੜਾ ਸੂਟਾਂ ਦੇ ਸ਼ਿਪਿੰਗ ਚਾਰਜ ਪੈਣੇ ਨੇ ਉਹ ਤੁਹਾਡੇ ਹੋਣਗੇ। ਕਿਸੇ ਵੀ ਮੇਰੀ ਭੈਣ ਨੇ ਆਫਲਾਈਨ ਲੈਣਾਗਾ, ਜੋ ਆਪਾਂ ਰੇਟ ਵੀਡੀਓ ਦੇ ਵਿੱਚ ਦੱਸਾਂਗੇ ਉਸ ਤੋਂ ਲੈਸ ਨਹੀਂ ਹੋਊਗਾ। ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਕਨਫਰਮ ਕਰ ਦਿੰਦੇ ਆਂਗੇ। ਆਹ ਵਾਲੇ ਇਹਦੇ ਨਾਲ ਸ਼ਾਲ ਰਹਿਣ ਵਾਲਾ, ਪਿਓਰ ਅਲਫਾਈਨ ਦਾ, ਵਧੀਆ ਵਾਲੀ ਜਿਹੜੀ ਅਲਫਾਈਨ ਹੁੰਦੀ ਆ ਉਹਦਾ ਸਟੱਫ ਹੈਗਾ ਇਹਨੂੰ ਲੱਗਿਆ ਹੋਇਆ ਸੂਟ ਨੂੰ। ਇਹਦਾ ਜਿਹੜਾ ਰੇਟ ਆ ਸੂਟ ਦਾ ਉਹ 750 ਰੁਪਈਆ ਰਹਿਣ ਵਾਲਾ ਗਾ। ਸ਼ਿਪਿੰਗ ਚਾਰਜ ਤੁਹਾਡੇ ਪੈਣਗੇ। ਸ਼ਿਪਿੰਗ ਚਾਰਜ ਵੀ ਕੋਈ ਜ਼ਿਆਦਾ ਨਹੀਂ ਹੁੰਦੇ, weight ਦੇ ਅਕੋਰਡਿੰਗ ਹੁੰਦੇ ਨੇ। ਜੇ ਤੁਸੀਂ ਦੋ ਸੂਟ ਲਵੋਗੇ ਤਾਂ ਤੁਹਾਡੇ ਘੱਟ ਪੈਣਗੇ, ਜੇ ਤੁਸੀਂ ਸਿੰਗਲ ਪੀਸ ਲਵੋਗੇ ਤਾਂ ਵੀ ਤੁਹਾਡੇ ਉਨੇ ਹੀ ਪੈਣੇ ਨੇ, ਦੋ ਤੇ ਵੀ ਉਨੇ ਪੈਣੇ ਨੇ। ਜਿਵੇਂ ਮੰਨ ਕੇ ਚੱਲੋ ਇੱਕ ਸੂਟ ਤੇ ਤੁਹਾਡੇ 70 ਤੋਂ 80 ਰੁਪਏ ਸ਼ਿਪਿੰਗ ਚਾਰਜ ਲੱਗਣਗੇ। ਇਹ ਸੀ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਜਿਹੜਾ ਆ ਗਿਆ ਆਪਣੇ ਕੋਲੇ ਬਰੀਕ ਪ੍ਰਿੰਟ 'ਚ ਆ ਗਿਆ, ਮਸਟਰਡ ਕਲਰ ਦਾ ਸੂਟ ਹੈਗਾ ਇਹ ਵੀ।
ਚੈੱਕ ਕਰ ਸਕਦੇ ਹੋਗੇ। ਬਿਲਕੁਲ ਬਰੀਕ ਬੂਟੀ ਦਾ ਸੂਟ ਹੈਗਾ, ਇਹ ਵੀ ਫਾਈਨ ਦਾ ਸਟੱਫ ਹੈਗਾ। ਇਹਦੇ ਨਾਲ ਆ ਰੱਖਿਆ ਹੋਇਆ ਸਟਾਲ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਆਪਣੇ ਸੋਹਣੇ ਸੋਹਣੇ ਸੂਟ ਦੇਖ ਸਕਣ ਤੇ ਘਰ ਬੈਠੇ ਸੂਟ ਮੰਗਵਾ ਸਕਣ। ਦੇਖ ਸਕਦੇ ਹੋ, ਆਹ ਵਾਲਾ ਇਹਦੇ ਨਾਲ ਸਟਾਲ ਰੱਖਿਆ ਹੋਇਆ ਹੈਗਾ। ਜਿੱਦਾਂ ਦਾ ਸਟੱਫ, ਜਿੱਦਾਂ ਦਾ ਕੱਪੜਾ ਹੋਊਗਾ, ਆਪਾਂ ਉੱਦਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕਨਫਰਮ ਕਰਾਂਗੇ। ਧੋਖੇ 'ਚ ਰੱਖ ਕੇ ਤੁਹਾਨੂੰ ਕੁਛ ਨਹੀਂ ਦਵਾਂਗੇ। ਜਿਹੜਾ ਅਗਲਾ ਸੂਟ ਆ ਗਿਆ, ਇਹ ਆਪਣੇ ਕੋਲੇ ਵਿਦਆਊਟ ਦੁਪੱਟਾ ਆ ਗਏ। ਇਹ ਆਪਣੇ 600 ਨੂੰ ਪਹਿਲਾਂ ਸੇਲ ਕੀਤੇ ਹੋਏ ਨੇ। ਹੁਣ ਜਿਹੜਾ ਆਪਣਾ ਵਿਦਆਊਟ ਮਾਰਜਨ ਸੂਟ ਆ, ਉਹ ਆਪਾਂ 500 ਦਾ ਦੇਵਾਂਗੇ ਤੁਹਾਨੂੰ। ਸ਼ਿਪਿੰਗ ਚਾਰਜ ਤੁਹਾਡੇ ਰਹਿਣਗੇ ਇਹਦੇ ਤੇ ਸੂਟ ਤੇ। ਇਹ ਵੀ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਦਿੰਦੇ ਆ। ਸੂਟ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਗ੍ਰੇ ਕਲਰ ਦਾ ਸੂਟ ਆ ਇਹ ਵਾਲਾ। ਕਈ ਵਾਰੀ ਕਲਰ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਆਪਾਂ ਤੁਹਾਨੂੰ ਦੱਸ ਦਿੰਦੇ ਆ। ਜਿਹੜਾ ਬਲੈਕ ਗ੍ਰੇ ਹੁੰਦਾਗਾ, ਉਹ ਵਾਲਾ ਸੂਟ ਹੈਗਾ ਇਹ। ਅਗਲਾ ਗੋਲਡਨ ਕਲਰ ਆ ਗਿਆ। ਜਿਹੜਾ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਇਆ, ਉਹ ਆਪਣੇ ਕੋਲ ਸਿੰਗਲ ਕਲਰ ਹੀ ਆ, 500 ਰੇਟ ਰਹਿਣ ਵਾਲਾ ਉਹਦਾ। ਅਗਲਾ ਆ ਗਿਆ ਆਪਣੇ ਕੋਲੇ ਗੋਲਡਨ ਕਲਰ ਦਾ ਸੂਟ ਆ। ਪਿਓਰ ਅਲਫੈਨ ਦਾ ਸਟੱਫ ਹੈਗਾ ਇਹ। ਸਟੱਫ ਦੀ ਫਿਨਿਸ਼ਿੰਗ ਜਿੰਨੀ ਆਪਾਂ ਹੁਣ ਤੱਕ ਕਲੈਕਸ਼ਨ ਸੇਲ ਕੀਤੀ ਹੈ, ਸਾਰੇ ਨਾਲੋਂ ਜ਼ਿਆਦਾ ਫਿਨਿਸ਼ਿੰਗ ਆਹ ਵਾਲੇ ਸਟੱਫ ਦੀ ਆਈ ਹੈਗੀ, ਆਹ ਵਾਲੇ ਡਿਜ਼ਾਈਨ ਦੀ ਜਿਹੜਾ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂਗੇ। ਬਹੁਤ ਜ਼ਿਆਦਾ ਫਿਨਿਸ਼ਿੰਗ ਦਾ ਸਟੱਫ ਡਿਜ਼ਾਈਨ ਆ ਇਹਦੇ ਤੇ। ਜਦੋਂ ਤੁਹਾਡੇ ਤੱਕ ਇਹ ਕੱਪੜਾ ਸੂਟ ਪਹੁੰਚੂਗਾ, ਤੁਹਾਨੂੰ ਫੀਲ ਹੋਊਗਾ ਵੀ ਹਾਂ, ਕਿੰਨਾ ਜ਼ਿਆਦਾ ਵਧੀਆ ਫਿਨਿਸ਼ਿੰਗ ਦਾ ਇਹਦੇ ਤੇ ਡਿਜ਼ਾਈਨ ਹੈਗਾ। ਇਹ ਜਿਹੜੇ ਆਪਾਂ ਪਹਿਲਾਂ ਸੂਟ ਕੀਤੇ ਨੇ ਸੇਲ, ਇਹ 600 ਨੂੰ ਕੀਤੇ ਨੇ। ਹੁਣ ਇਹਨਾਂ ਦਾ ਰੇਟ ਆਪਾਂ ਨੇ 500 ਕੱਢਿਆ ਗਾ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ, ਤੁਹਾਨੂੰ ਪਸੰਦ ਆ, ਤਾਂ ਤੁਸੀਂ ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰ ਸਕਦੇ ਹੋਗੇ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਕਿਸੇ ਵੀ ਭੈਣ ਨੇ ਆਰਡਰ ਆਪਣਾ ਕਨਫਰਮ ਕਰਨਾ ਹੁੰਦਾ, ਆਪਾਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਹੀ ਦਿੰਦੇ ਹੁੰਦੇ ਆ। ਪਲੀਜ਼ ਮੈਸੇਜ ਕਰਕੇ, ਬਹੁਤ ਜ਼ਿਆਦਾ ਮੈਸੇਜ ਕਰਕੇ ਟਾਈਮ ਵੇਸਟ ਨਾ ਕਰਿਆ ਕਰੋ। ਆਪਣਾ ਜਲਦੀ ਜਲਦੀ ਆਰਡਰ ਕਨਫਰਮ ਕਰ ਦਿਆ ਕਰੋ। ਜਿੰਨਾ ਕੁਛ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਸਾਰੀ ਮੇਰੀ ਜ਼ਿੰਮੇਵਾਰੀ ਹੋਊਗੀ। 1% ਦਾ ਵੀ ਤੁਹਾਨੂੰ ਇੱਧਰ ਉੱਧਰ ਕੁਛ ਨਹੀਂ ਭੇਜਾਂਗੇ। ਅਗਲਾ ਜਿਹੜਾ ਆਪਣੇ ਕੋਲੇ ਸੂਟ ਆ ਗਿਆ, ਫਰੋਜੀ ਕਲਰ ਦਾ ਆ ਗਿਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। 500 ਇਹਦਾ ਰੇਟ ਰਹਿਣ ਵਾਲਾ ਗਾ। ਅਗਲਾ ਜਿਹੜਾ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ, ਇਹ ਪਿਆ ਗਾ ਮਸਟਰਡ। ਇਹਦਾ ਜਿਹੜਾ ਸੂਟ ਦਾ ਰੇਟ ਹੈ 450 ਰਹੂਗਾ ਆਹ ਵਾਲੇ ਸੂਟ ਦਾ ਰੇਟ। ਜਿਹੜਾ ਅਗਲਾ ਕਲਰ ਆ ਗਿਆ ਆਪਣੇ ਕੋਲੇ, ਇਹ ਆ ਗਿਆ ਹਰਾ ਫਰੋਜੀ ਜਿਹਾ।
ਇਹਦਾ ਵੀ ਜਿਹੜਾ ਸੂਟ ਦਾ ਰੇਟ ਆ ਉਹ 500 ਰੁਪਈਆ ਰਹਿਣ ਵਾਲਾ ਗਾ। ਇਹਨਾਂ ਦੇ ਵਿੱਚੋਂ ਅੱਜ ਵਾਲੀ ਕਲੈਕਸ਼ਨ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਕੋਈ ਵੀ ਸੂਟ ਤੁਹਾਨੂੰ ਪਸੰਦ ਆਗਾ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਨਾ ਤੁਸੀਂ ਕੱਪੜੇ ਨੂੰ ਇੱਦਾਂ ਨਾ ਕਿਹੋ ਵੀ 500 ਦੀ ਲਫਾਈਨ ਤਾਂ ਕਿਤੋਂ ਵੀ ਮਿਲ ਸਕਦੀ ਹੈਗੀ। ਜਿਹੜੀ ਲਫਾਈਨ ਹੁੰਦੀ ਹੈਗੀ, ਇਹ ਸਟੱਫ ਹੁੰਦਾ, ਇਹ ਵੀ ਕਈ ਪ੍ਰਕਾਰ ਦਾ ਹੁੰਦਾ। ਜਿਵੇਂ ਹੁਣ ਆਹ ਵਾਲੀ ਵੀ ਲਫਾਈਨ ਹੈਗੀ, ਚਾਹੇ ਆਪਾਂ ਇਹਦਾ ਵੀ ਰੇਟ 500 ਕੱਢ ਦਿੰਦੇ ਤੇ ਚਾਹੇ ਆਪਾਂ ਇਹਦਾ ਵੀ 500 ਕੱਢ ਦਿੰਦੇ। ਇਹਦਾ ਤਾਂ ਰੇਟ 500 ਹੈਗਾ ਹੀ ਹੈਗਾ, ਆਪਾਂ ਨੇ ਕੱਢਿਆ ਹੀ ਕੱਢਿਆ ਗਾ। ਇਹਦਾ ਤੇ ਆਹ ਕੱਪੜੇ ਦਾ ਬਹੁਤ ਜ਼ਿਆਦਾ ਫਰਕ ਆ। ਇਹਦਾ ਹੁਣ ਆਪਾਂ ਨੇ ਰੇਟ 450 ਰੱਖਿਆ ਤੇ ਇਹਦਾ ਰੇਟ ਆਪਾਂ ਨੇ 500 ਹੀ ਰੱਖਿਆ ਗਿਆ, ਕਿਉਂਕਿ ਸਟੱਫ 'ਚ ਫਰਕ ਹੁੰਦਾ ਗਾ। ਇੱਦਾਂ ਨਹੀਂ ਹੁੰਦਾ ਵੀ ਜੇ ਆਪਾਂ ਅਲਫਾਈਨ ਕਹਿਤੀ ਵੀ ਆਪਾਂ ਨੂੰ ਇੰਨੀ ਇੰਨੀ ਫਲਾਣੀ ਜਗ੍ਹਾ ਤੋਂ ਇੰਨੇ ਦਾ ਮਿਲਦਾ ਵੀ ਕੱਪੜਾ ਸੇਮ ਹੋਊਗਾ, ਉਹਦੇ ਵਿੱਚ ਕੱਪੜੇ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਗਾ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆਂਗੇ। ਇਹ ਤੁਸੀਂ ਦੋਨੇ ਸੂਟ ਮੰਗਵਾ ਕੇ ਦੇਖ ਸਕਦੇ ਹੋ, ਤੁਸੀਂ ਇਹਦੀ ਵੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਇਹਦੀ ਵੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਇਹ ਆਪਾਂ ਰੇਟ ਇਹਦਾ ਸੂਟ ਦਾ ਰੇਟ ਰੱਖਿਆ 450 ਰੁਪਈਆ ਤੇ ਇਹਦਾ ਰੱਖਿਆ 500 ਰੁਪਈਆ। ਕੁਆਲਿਟੀ ਦਾ ਬਹੁਤ ਹੀ ਜ਼ਿਆਦਾ ਫਰਕ ਹੁੰਦਾ, ਕੱਪੜਾ ਕਹਿਣ ਨੂੰ ਇੱਕ ਹੀ ਹੁੰਦਾ ਗਾ, ਪਰ ਜਿਹੜਾ ਕੁਆਲਿਟੀ ਹੁੰਦੀ ਆ ਉਹਦਾ ਬਹੁਤ ਜ਼ਿਆਦਾ ਫਰਕ ਹੁੰਦਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ।